ਬੈਠੀ ਦੀਪ?
ਹਾਂਜੀ ਭਾਬੀ, ਮੈਂ ਵੀ ਵੇਖਣ ਡਈ ਆ, ਮੰਮੀ ਪਤਾ ਨਹੀਂ ਕਦੋਂ ਕੁ ਆਉਣਗੇ।
ਮੰਮੀ ਨੂੰ ਟਾਈਮ ਤੇ ਤੈਨੂੰ ਪਤਾ ਲੱਗ ਹੀ ਜਾਣਾ ਵਾ, ਫੁਲਕਾ ਛੱਕ ਕੇ ਹੀ ਆਉਣਗੇ।
ਆਹੋ, ਇੱਕ ਵਜ ਚੱਲਿਆ ਵਾ ਤੇ ਇੱਕ ਵਜੇ ਤੇ ਬਾਬੇ ਭੋਗ ਹੀ ਪਾਉਂਦੇ।
ਭੋਗ ਪਾ ਕੇ ਫਿਰ ਉਹਨਾਂ ਨੇ ਫੁਲਕਾ ਛਕਾਉਣਾ, ਫਿਰ ਮੰਮੀ ਨੇ ਦੋ ਢਾਈ ਵਜਾ ਕੇ ਆਊ ਮੰਮੀ ਅੱਜ ਹੁਣ।
ਆਹੋ, ਮੰਮੀ ਨਹੀਂ ਘਰੇ ਹੈਗੇ ਤੇ ਐ ਚੁੱਪ ਬੈਠੇ ਆ।
ਫਿਰ ਹੈ ਹੀ ਆ ਨਾ, ਰੀਤ ਵੀ ਸੁੱਤੀ ਆ, ਚਲ ਉਹਦੇ ਨਾਲ ਥੋੜੀ ਰੌਣਕ ਹੋ ਜਾਂਦੀ ਓ।
ਆਹੋ, ਉਹ ਵੀ ਹੁਣ ਸੌਂ ਗਈ।
ਹਾਂ, ਮੈਨੂੰ ਡਿਆ ਵੀ ਤੇਰਾ ਦੱਸਣ ਵੀ ਦੀਪ ਆਖਣ ਡਈ ਕੱਪੜੇ ਧੋਣ ਵਾਲੀ ਮਸ਼ੀਨ ਦਾ, ਤੇ ਤੂੰ ਮੈਨੂੰ ਸ਼ਦੈਣੇ ਦੱਸ ਦਿੰਦੀ ਚੱਲ ਮਸ਼ੀਨ ਦਾ ਤੈਨੂੰ ਪਤਾ ਤਾਂ ਹੈਗਾ ਹੀ ਆ ਵੀ ਤਨਖਾਹ ਦਾ ਵੀ ਹਨਾ, ਤੇ ਇਹੋ ਮਹੀਨੇ ਹੀ ਹੁਣ ਜਿਹੜਾ ਮਾਸਾ ਭਰਾ ਬਚਾ ਕੇ ਲਿਆਇਆ ਵਾ ਤੇ ਉਹ ਹੁਣ ਬਹਿ ਕੇ ਖਾਣੇ ਹੀ ਆ। ਇਹਨੇ ਕਿਹੜਾ ਹੁਣ ਕਿਤੇ ਕੰਮ ਧੰਦੇ ਆਖਣਾ ਵੀ ਚੱਲ ਜਾਂ ਮੈਂ ਕੋਈ ਕਰ ਲਾਂ ਜਾਂ ਕਿੱਦਾਂ ਵਾ, ਪਤਾ ਹੱਥ ਵੀ ਕਿੰਨਾ ਤੰਗ ਹੋਇਆ ਵਾ। ਤੇ ਹੁਣ ਪੁਰਾਣੀ ਮਸ਼ੀਨ ਆ, ਇਹ ਵੀ ਟਾਈਮ ਪਾਸ ਕਰਨ ਦੇ। ਮੇਰਾ ਤਾਂ ਆਪ ਉੱਦਾਂ ਇਰਾਦਾ ਚੱਲ ਨਾ ਉਹ ਤੇ ਦੀਵਾਲੀ ਤੇ ਮਸ਼ੀਨ ਲਿਆਵਾਂਗੇ, ਪਰ ਫਿਰ ਵੇਖ ਕੇ ਗੁੰਜਾਇਸ਼ ਵਾਲੀ ਚੁੱਪ ਕਰਕੇ ਬਹਿ ਗਈ ਆ ਵੀ ਨਹੀਂ ਸਰਨਾ ਹੈਗਾ।
ਮੈਂ ਤੇ ਸੋਚਿਆ ਸੀ ਚੱਲ ਅੱਛਾ ਜੇ ਵੀਰ ਜੀ ਦੀ ਗੈਸ ਨਿਕਲ ਆਉਂਦੀ ਤੇ ਚੱਲ ਮੈਨੂੰ ਐਤਕੀ ਲੈ ਹੀ ਦਿੰਦੇ ਮਸ਼ੀਨ। ਤੁਹਾਡੇ ਸਾਹਮਣੇ ਮੈਨੂੰ ਵੀ ਬਥੇਰੀ ਤੰਗੀ ਆ ਗਾ, ਸਿਆਲ ਬੱਚਿਆਂ ਦੀਆਂ ਵਰਦੀਆਂ ਧੋ ਕੇ ਸੁਕਾਉਣੀਆਂ ਮੈਨੂੰ ਔਖਾ ਹੋ ਜਾਂਦਾ ਵਾ।
ਨਹੀਂ ਤੇ ਮੈਂ ਤੇ ਵੇਖੀ ਤੁਹਾਡੇ ਘਰੇ ਮਸ਼ੀਨ ਹੈਗੀ ਆ, ਉਹਨੂੰ ਕੀ ਗੱਲ ਆ?
ਉਹ ਮਸ਼ੀਨ ਹੈਗੀ ਤੇ ਹੈ ਵਾ ਭਾਬੀ ਜੀ, ਉਹ ਮਸ਼ੀਨ ਆ ਬੜੇ ਚਿਰ ਦੀ ਪੁਰਾਣੀ ਆ, ਦਵਿੰਦਰ ਦੀ ਹੀ ਨਾਲੇ।
ਹੂੰ। ਹੂੰ।
ਤੇ ਤੁਹਾਨੂੰ ਪਤਾ ਦਵਿੰਦਰ ਦੇ ਸੁਭਾਅ ਦਾ, ਉਹ ਗੱਲਾਂ ਬਾਤਾਂ ਕਰਦੇ ਆ ਜਦੋਂ ਮੈਂ ਵਰਤਦੀ ਆ। ਮੈਂ ਕੱਪੜੇ ਧੋਣੇ ਹੁੰਦੇ ਆ ਤੇ ਪਹਿਲਾਂ ਹੀ ਪਤਾ ਲੱਗ ਜਾਂਦਾ, ਉਹਦੇ ਵਿੱਚ ਪਾ ਕੇ ਕੱਪੜੇ ਬਹਿ ਜਾਂਦੇ ਆ ਤੇ ਸਾਰਾ ਦਿਨ ਉਹ ਗੇੜਾ ਦਵਾਈ ਜਾਂਦੇ। ਕੁੰਦੀ ਨਹੀਂ ਮੂੰਹੋਂ ਮੰਮੀ ਤੋਂ ਡਰਦੀ ਆ, ਪਰ ਉਦਾਂ ਆ ਈਰਖਾਬਾਜੀ ਜੀ ਬੜੀ ਕਰਦੀ।
ਉਹੀ ਨਾ ਵੀ ਪੀੜੀ ਤੋੜੀ ਵਾਂਗੂ ਵਿੱਚੇ ਵਿੱਚ ਰਿੱਝੀ ਜਾਂਦੀ ਆ ਤੇ ਸ਼ੋਅ ਨਹੀਂ ਹੋਣ ਦਿੰਦੀ ਹੈਗੀ। ਗੱਲ ਤੇ ਇਹ ਆ ਦੀਪ, ਮਸ਼ੀਨ ਦਾ ਕਿਹੜਾ ਕੁਛ ਕੱਸ ਚੱਲਿਆ ਵਾ ਜਿਹੜਾ ਉਹ ਇੰਨਾ ਡਈ ਆ ਕਰਦੀ ਆ। ਘਰ 'ਚ ਚੀਜ਼ ਸਾਂਝੀ ਹੁੰਦੀ, ਚੱਲ ਵਰਤੀ ਜਾਂਦੀ, ਫਿਰ ਕੀ, ਜਾਂ ਤੇਰੀ ਆ ਜਾਂ ਉਹਦੀ ਆ, ਫਿਰ ਕੀ ਇਹ ਗੱਲ 'ਚ ਕਿਹੜੀ ਗੱਲ ਆ?
ਭਾਬੀ ਜੀ, ਘਸਣਾ ਘੁਸਣਾ ਤੇ ਮਸ਼ੀਨ ਦਾ ਕੀ ਆ, ਉਦਾਂ ਹੀ ਜਿਹੜਾ ਆਪਣੀ ਚੀਜ਼ ਹੱਕ ਨਾਲ ਵਰਤ ਲੈਣੀ ਉਹ ਚੀਜ਼ ਨਹੀਂ ਆ ਬਣਦੀ।
ਆਹੋ, ਉਹ ਤੇ ਚੱਲ ਹੈ ਹੀ ਆ। ਨਾਲੇ ਮੇਰੀ ਗੱਲ ਸੁਣ, ਆ ਮੰਮੀ ਡੈਡੀ ਦੇ ਹੁੰਦੇ ਤੇ ਮੈਂ ਚੱਲ ਨਾਂ ਨਹੀਂ ਲਿਆ, ਹੁਣ ਚਲੋ ਮੰਮੀ ਵੀ ਘਰ ਹੈ ਨਹੀਂ ਤੇ ਡੈਡੀ ਵੀ ਘਰ ਹੈ ਨਹੀਂ ਆ। ਗੁਆਂਢੀਆਂ ਦੇ ਮੁੰਡੇ ਦੇ ਨਾਲ ਕੀ ਚੱਕਰ ਗੱਲ ਚੱਲਣ ਦੀ ਜਿਹੜੀ?
ਕਿਹੜੇ ਗੁਆਂਢੀਆਂ ਦੇ ਭਾਬੀ?
ਉਹੀ ਜਿਹੜਾ ਪ੍ਰੀਤ ਤੁਹਾਡੇ ਘਰ ਦੇ ਨਾਲ ਹੀ ਪ੍ਰੀਤ ਕੇ ਘਰ ਵਾ।
ਨਹੀਂ ਨਹੀਂ, ਗੱਲ ਤੇ ਕੋਈ ਵੀ ਨਹੀਂ ਆ।
ਵੀ ਮੇਰੇ ਕੋਲੋਂ ਕੋਈ ਲੁਕਾ ਨਾ ਤੂੰ ਰੱਖ, ਮੈਨੂੰ ਦਵਿੰਦਰ ਨੇ ਸਾਰੀਆਂ ਗੱਲਾਂ ਦੱਸ ਦਿੱਤੀਆਂ।
ਕੀ ਆਂਦੀ ਹੋਰ ਦਵਿੰਦਰ ਤੁਹਾਨੂੰ?
ਦਵਿੰਦਰ ਨੇ ਦਵਿੰਦਰ ਨੇ ਬਹੁਤ ਕੁਛ, ਉਹ ਤੇ ਕਹਿੰਦੀ ਵੀ ਇਹ ਉਹ ਘਰ ਦੇ ਵਿੱਚ ਨਿਕਲਦੀ ਨਹੀਂ, ਰਾਤ ਦਿਨ ਉੱਥੇ ਵੜੀ ਰਹਿੰਦੀ ਆ ਉਹ ਮੁੰਡੇ ਦਾ ਕਰਕੇ, ਬਸ ਕੋਈ ਇਹਨੇ ਘਰ ਦੇ ਕੰਮ ਦਾ ਮਤਲਬ ਨਹੀਂ, ਬਸ ਉਧਰ ਦਾ ਹੀ ਮਤਲਬ ਰੱਖਦੀ ਆ। ਇਹਦੀਆਂ ਤਾਂ ਮੈਂ ਵੀਡੀਓ ਵੀ ਬਣਾਈਆਂ ਸੀ, ਜੇ ਇਹ ਡਿਲੀਟ ਨਾ ਕਰਦੀ ਤੇ ਮੈਂ ਤੈਨੂੰ ਵੀਡੀਓ ਵੀ ਇਹਦੀਆਂ ਦਿਖਾਲ ਦਿੰਦੀ।
ਉਹ ਨਹੀਂ ਨਹੀਂ ਭਾਬੀ ਜੀ, ਤੁਸੀਂ ਐਵੇਂ ਉਹਦੀਆਂ ਗੱਲਾਂ ਨਾ ਸੁਣੋ ਉਹਦੀਆਂ, ਉਹ ਤੇ ਬੜਾ ਕੁਝ ਆਂਦੀ ਆ। ਉਹ ਪਤਾ ਕੀ ਚਾਹੁੰਦੀ ਆ? ਉਹ ਚਾਹੁੰਦੀ ਕਿ ਸਾਰਾ ਦਿਨ ਘਰੇ ਹੀ ਮਿੱਟੀ ਨਾਲ ਮਿੱਟੀ ਹੋਈ ਰਵੇ, ਤੇ ਜੇ ਮੈਂ ਬਾਹਰ ਨਿਕਲ ਕੇ ਕੰਮ ਧੰਦਾ ਕਰਦੀ ਆ ਤੇ ਉਹ 'ਚ ਮੈਨੂੰ ਆਪਣੇ ਬੱਚਿਆਂ ਵਾਸਤੇ ਮੈਨੂੰ ਲੋੜ ਪੈਂਦੀ, ਮੈਂ ਫੜ ਕੇ ਵਰਤਦੀ ਵੀ ਆ। ਹੁਣ ਤੁਹਾਡੇ ਸਾਹਮਣੇ ਪ੍ਰੀਤ ਦੀਦੀ ਨੇ ਮੈਨੂੰ ਕਿਹਾ ਸੀ ਵੀ ਚੱਲ ਜੇ ਤੂੰ ਕੰਮ ਕਰੇਂਗੀ ਤੇ ਤੇਰੀ ਨਿੱਕੀ ਕੁੜੀ ਦੀ ਪੜ੍ਹਾਈ ਦਾ ਖਰਚਾ ਚੁੱਕ ਲਾਂਗੇ। ਅਗਲੇ ਮੇਰਾ ਇੰਨਾ ਕਰਦੇ ਆ, ਇਹਨੂੰ ਤੇ ਉਹ ਹੀ ਆਦਤ ਪਈ ਬੋਲਣ ਦੀ।
ਚੱਲ ਉਹ ਗੱਲ ਹੈਗੀ, ਬਾਕੀ ਇਹਨੇ ਪਿੰਡ ਦਾ ਵੀ ਕੋਈ ਮੁੰਡਾ ਵਾ, ਉਹਦੇ ਵੱਲੋਂ ਵੀ ਆਖੀ ਜਾਂਦੀ ਆ, ਇੱਥੋਂ ਜੋਬਨ ਛੱਡ ਆਉਂਦਾ ਵਾ, ਮੰਨ ਲਓ ਇੱਥੋਂ ਚੜਾਊਗਾ ਜਾਂ ਬੱਸੇ, ਪਤਾ ਨਹੀਂ ਆਂਦੀ ਕੀ ਕਰਦੀ, ਉਹਦੇ ਨਾਲ ਬਹਿ ਕੇ ਚੱਲ ਜਾਂਦੀ ਆ, ਉਹਦੇ ਨਾਲ ਹੀ ਆਉਂਦੀ ਜਾਂਦੀ ਆ, ਸਾਡੀ ਤੇ ਇਹਨੇ ਮਿੱਟੀ ਪਲੀਤ ਕੀਤੀ ਆ। ਇਹ ਤੇ ਆਂਦੀ ਸੀ ਵੀ ਮੁੰਡੇ ਵੀ ਇਹਨੂੰ ਇੱਥੇ ਗੇਟ ਗਾੜੀ ਤਾਰ ਕੇ ਜਾਂਦੇ ਆ।
ਓਹੋ ਭਾਬੀ ਜੀ, ਉਸ ਦਿਨ ਬੱਲ ਪਤਾ ਗੱਲ ਅਸਲ 'ਚ ਕੀ ਹੋਈ ਸੀ, ਮੈਂ ਇੱਥੋਂ ਆ ਪਾਪਾ ਜੀ ਨੇ ਬੱਸੇ ਬਿਠਾਤਾ ਤੇ ਅੱਡੇ ਤੇ ਖਲੋਤੀ ਹਾਂ ਤੇ ਉਹ ਨਾ ਇਹਨਾਂ ਦਾ ਹੀ ਕੋਈ ਯਾਰ ਦੋਸਤ ਸੀ ਮੁੰਡਾ, ਤੁਹਾਨੂੰ ਪਤਾ ਹੁਣ ਜਾਣ ਪਛਾਣ ਵਾਲੇ ਹੀ ਆ, ਸਾਰੇ ਪਿੰਡ ਦੇ ਆ, ਤੇ ਉਹਨੇ ਮੈਨੂੰ ਬਦੋ ਬਦੀ ਬਿਠਾ ਲਿਆ, ਆਂਦਾ ਭਾਬੀ ਚੱਲ ਮੈਂ ਲੰਘਣ ਲੱਗਾ, ਮੈਂ ਤੈਨੂੰ ਬਿਠਾ ਲੈਣਾ ਵਾ, ਜਾਂਦਾ ਤਾਰ ਜੂੰਗਾ।
ਹੂੰ ਸਾਰੇ ਹੂੰ
ਤੇ ਇਹ 'ਚ ਹਰਜ ਵੀ ਕੀ ਸੀ, ਚੱਲ ਅੱਛਾ ਪਿੰਡ ਦਾ ਸੀ। ਤੇ ਉਹ ਇਹਨੇ ਕਿਤੇ ਵੇਖ ਲਿਆ ਤੇ ਇਹਨੇ ਕਈ ਦੀਆਂ ਕਈ ਬਣਾਤੀਆਂ, ਭਾਬੀ ਇਹਨੂੰ ਤੇ ਆਦਤ ਪੈ ਗਈ ਆ ਬੋਲਣ ਦੀ, ਮੈਂ ਤੁਹਾਨੂੰ ਦੱਸਾਂ।
ਹੈ ਤੇ ਚਲੋ ਏਦਾਂ ਹੀ ਆਦਤ ਪੈ ਗਈ ਜਾਂ ਕਿੱਦਾਂ, ਜੇ ਮੈਨੂੰ ਇਹ ਗੱਲ ਦਾ ਉੱਥੇ ਹੀ ਪਤਾ ਲੱਗ ਜਾਂਦਾ ਨਾ ਤੇ ਫਿਰ ਤੇ ਮੈਂ ਚੱਲ ਇਹਨੂੰ ਪੁੱਛ ਲੈਂਦੀ ਜਾਂ ਕਿੱਦਾਂ ਵਾ। ਇਹਨੇ ਮੈਂ ਤੈਨੂੰ ਤਾਂ ਨਹੀਂ ਉੱਥੇ ਪੁੱਛਿਆ ਵੀ ਇੱਥੇ ਜ਼ਿਆਦਾ ਖਲਾਰਾ ਪੈ ਜਾਣਾ ਵਾ। ਇਹਨੇ ਤੈਨੂੰ ਕਿਹਦੀ ਕਿਹਦੀ ਝੋਲੀ ਵਿੱਚ ਨਹੀਂ ਪਾਇਆ ਤੇ ਕਿੰਨੀਆਂ ਕਿੰਨੇ ਗੱਲਾਂ ਨਹੀਂ ਕੀਤੀਆਂ, ਉਹ ਮੈਨੂੰ ਪਤਾ ਵਾ, ਬਹੁਤ ਜ਼ਿਆਦੀਆਂ ਇਹਨੇ ਗੱਲਾਂ ਕੀਤੀਆਂ ਵਾ।
ਆ ਤੇ ਕੁਝ ਨਹੀਂ ਭਾਬੀ ਜੀ, ਮੈਂ ਆਪ ਕਈ ਵਾਰਾਂ ਸੋਚਦੀ ਆ ਵੀ ਉਦੋਂ ਮੈਂ ਤੁਹਾਡੇ ਸਾਰਿਆਂ ਦੀ ਮੰਨ ਲੈਂਦੀ ਕਿ ਮੈਨੂੰ ਸਾਰੇ ਆਂਦੇ ਸੀ ਤੂੰ ਧੀਆਂ ਛੱਡ ਕੇ ਆ ਜਾ ਤੇ ਅਸੀਂ ਤੇਰਾ ਹੋਰ ਕਿਤੇ ਸੋਚ ਲਾਂਗੇ, ਤੇ ਮੈਂ ਧੀਆਂ ਦਾ ਮੋਹ ਮਾਰ ਕੇ ਮੈਨੂੰ, ਮੈਂ ਕਿਹਾ ਮੇਰੀਆਂ ਭੋਰਾ ਭੋਰਾ ਨਿਆਣੀਆਂ ਰੁੱਲ ਜਾਣਗੀਆਂ, ਤੇ ਅਜੇ ਇਹਨੇ ਗਾਂਹ ਗਾਂਹ ਪਤਾ ਨਹੀਂ ਮੈਨੂੰ ਕਿਹਦੇ ਨਾਲ ਗੰਢਣਾ, ਕਿਹਦੀ ਝੋਲੀ ਪਾਉਣਾ ਵਾ, ਇਹ ਤੇ ਹੁਣ ਮੇਰੀ ਤੇ ਜ਼ਿੰਦਗੀ ਇਦਾਂ ਹੀ ਲੰਘਣੀ ਆ। ਭਾਬੀ ਜੀ ਤੁਸੀਂ ਆਪਣੇ ਆਪ ਨੂੰ ਮੇਰੀ ਜਗ੍ਹਾ ਤੇ ਰੱਖ ਕੇ ਵੇਖੋ ਤੇ ਫਿਰ ਸੋਚੋ ਵੀ ਮੈਂ ਕਿੱਦਾਂ ਆਪਣੀ ਜ਼ਿੰਦਗੀ ਲੰਘਾਉਣ ਡਈ ਆ। ਮੇਰੀ ਜ਼ਿੰਦਗੀ ਜੀਣ ਥੋੜ੍ਹੀ ਕੋਈ, ਇਹ ਤਾਂ ਦਿਨਾਂ ਨੂੰ ਧੱਕੇ ਆ ਜਿਹੜੇ ਮੈਂ ਦੇਣ ਡਈ ਆ।
ਉਹ ਤੇ ਚੱਲ ਹੈ ਹੀ ਆ ਦੀਪ, ਗੱਲ ਤੇ ਏਦਾਂ ਹੀ ਆ। ਮੈਂ ਬਸ ਇਹੀ ਗੱਲ ਤੈਨੂੰ ਸਮਝਾਉਣੀ ਆ ਵੀ ਗਾੜੀ ਚਲੋ ਹੁਣ ਜੋ ਵੀ ਕਰਦੀ ਦਵਿੰਦਰ ਇਹਨੂੰ ਕਰਨ ਦੇ ਹਨਾ, ਆਪਾਂ ਵੀ ਸੁਣੀ ਸੁਣਾਈ ਗੱਲ ਤੇ ਨਹੀਂ ਅਸਰ ਕੀਤਾ ਹੈ ਕਰਕੇ ਕਿ ਕੀ ਕਹਿੰਦੇ ਹੁੰਦੇ ਅੱਖੀਂ ਵੇਖੇ ਦਾ ਤੇ ਕੰਨੀ ਸੁਣੇ ਦਾ ਬਹੁਤ ਜ਼ਿਆਦਾ ਫਰਕ ਹੋ ਜਾਂਦਾ ਵਾ। ਤੇ ਮੈਂ ਤੇ ਇਹ ਕਹਿੰਦੀ ਵੀ ਤੂੰ ਇਹ ਕੋਈ ਵੀ ਗੱਲ ਇਦਾਂ ਦੀ ਨਾ ਸ਼ਰਮਿੰਦਗੀ ਉਠਾਉਣੀ ਪਵੇ ਵੀ ਜਿੱਥੇ ਤੇਰੇ ਪਿਓ ਦੀਆਂ ਅੱਖਾਂ, ਤੇਰੇ ਜੇਠ ਦੀਆਂ, ਤੇਰੇ ਭਰਾ ਦੀਆਂ ਨੀਵੀਆਂ ਹੋਣ, ਸਿਰਫ ਮੱਥੇ ਕਾਲਖ ਨਾ ਕੋਈ ਲਵਾਵੀਂ। ਚਲੋ ਆਪਣੀ ਜ਼ਿੰਦਗੀ ਜਿੱਦਾਂ ਦੀ ਵੀ ਹੈਗੀ ਆ, ਤੂੰ ਮਾੜੀ ਚੰਗੀ ਜੀ, ਬਾਕੀ ਚਲੋ ਗੱਲ ਇਹ ਵੀ ਮੰਮੀ ਡੈਡੀ ਤੈਨੂੰ ਖਰਚਾ ਦੇ ਦਿੰਦੇ ਆ, ਤੇ ਜੇ ਕੋਈ ਓੜ ਥੋੜ ਹੋਊਗੀ ਤੇ ਕੋਈ ਨਹੀਂ, ਅਸੀਂ ਤੇਰੇ ਨਾਲ ਖੜੇ, ਆਪਾਂ ਤੈਨੂੰ ਖਰਚਾ ਵਰਚਾ ਦਵਾਂਗੇ। ਚਲੋ ਜ਼ਿਆਦਾ ਨਹੀਂ, ਥੋੜਾ ਬਹੁਤਾ ਤਾਂ ਤੇਰਾ ਅਸੀਂ ਸਾਥ ਦੇ ਹੀ ਸਕਦੇ ਆ ਨਾ। ਤੇ ਚਲੋ ਹੁਣ ਨਹੀਂ ਕਦੀ ਕ ਦਿਨ ਸਾਡੇ ਵੀ ਬਦਲ ਆਉਣੇ ਥੋੜੇ ਥੋੜੇ, ਗਾੜੀ ਗਾੜੀ ਸਮਾਂ ਬਦਲ ਹੀ ਜਾਂਦਾ ਵਾ, ਕੋਈ ਨਹੀਂ ਨਾਲ ਨਾਲ ਤੇਰਾ ਅਸੀਂ ਸਾਥ ਦਵਾਂਗੇ।
ਉਹ ਭਾਬੀ ਜੀ ਮੈਨੂੰ ਕੁਝ ਨਹੀਂ ਚਾਹੀਦਾ, ਤੁਸੀਂ ਆਪ ਸਿਆਣੇ ਜੇ, ਤੁਸੀਂ ਇੱਥੇ ਮੈਨੂੰ ਵੇਖਿਆ ਹੀ ਆ, ਮੈਂ ਕੁਆਰੀ ਹੁੰਦੀ ਨੇ ਕਿੰਨਾ ਕੁ ਆਪਣੇ ਭਰਾ ਦੇ ਪਿਓ ਨੂੰ ਕਿਤੇ ਕਿਸੇ ਦੇ ਗਾੜੀ ਝੁਕਣ ਦਿੱਤਾ ਵਾ, ਤੇ ਅੱਜ ਮੈਂ ਆਪਣੇ ਸਾਰਾ ਕੁਝ ਕਰਕੇ ਧੀਆਂ ਪੁੱਤਾਂ ਵਾਲੀ ਹੋ ਕੇ ਮੈਂ ਇਹੋ ਜਿਹਾ ਕੋਈ ਕੰਮ ਕਰੂੰਗੀ? ਕਾਵਾਂ ਦੇ ਆਖਿਆਂ ਢੋਲ ਨਹੀਂ ਪਾੜ ਜਾਂਦੇ ਹੁੰਦੇ, ਜੋ ਬੋਲਦੀ ਬੋਲਣ ਦੋ, ਉਹਨੂੰ ਤੇ ਆਦਤ ਪੈ ਗਈ ਆ, ਮੈਂ ਉਹਦੀਆਂ ਗੱਲਾਂ ਦੀ ਪਰਵਾਹ ਕਰਨੀ ਛੱਡਤੀ ਆ।
ਉਹੀ ਨਾ, ਸਾਨੂੰ ਵੀ ਉਹੀ ਗੱਲ ਵੀ ਛੱਡਣੀ ਪੈਣੀ ਆ, ਪਰ ਨਾ ਜਿੰਨੀਆਂ ਇਹਨੇ ਝੂਠ ਤੂਫਾਨ ਸੱਚ ਜਾਂ ਜੋ ਵੀ ਕੁਛ ਬੰਨ ਕੇ ਗੱਲਾਂ ਦੱਸੀਆਂ ਨਾ, ਉਹ ਟਾਈਮ ਤੇ ਮੈਨੂੰ ਪਤਾ ਜਾਂ ਰੱਬ ਨੂੰ, ਮੈਂ ਕਿਹਾ ਹੱਦ ਮੁੱਕ ਗਈ, ਦੀਪ ਨੇ ਇੰਨਾ ਹੀ ਲੁਕਾ ਰੱਖ ਛੱਡਿਆ ਕਿ ਇੰਨੀ ਉਹ ਗੱਲ ਇੱਜ਼ਤ ਵਾਲੀ।
ਭਾਬੀ ਜੀ, ਤੁਸੀਂ ਆ ਜਦ ਉਦੋਂ ਉੱਥੇ ਗੱਲ ਛੇੜ ਦਿਓ ਤੇ ਫਿਰ ਮੈਂ ਇਹਨੂੰ ਜਵਾਬ ਦਿੰਦੀ। ਮੈਂ ਤੇ ਉਂ ਹੀ ਚੁੱਪ ਰਹਿੰਦੀ ਆ, ਮੇਰਾ ਰੋਜ਼ ਰੋਜ਼ ਉਹਦੇ ਮੂੰਹ ਲੱਗਣ ਨੂੰ ਜੀ ਨਹੀਂ ਕਰਦਾ। ਤੁਸੀਂ ਗੱਲ ਪੁੱਛਦੇ ਹੋ ਉਹਦੇ ਸਾਹਮਣੇ ਤੇ ਫਿਰ ਮੈਂ ਤੁਹਾਡੇ ਸਾਹਮਣੇ ਉਹਨੂੰ ਦੱਸਦੀ ਵੀ ਕਿੱਦਾਂ ਕਿਸੇ ਦੇ ਭੈਣ ਭਰਾ ਇਹਨੂੰ ਗੱਲਾਂ ਕਰੀਦੀਆਂ ਵਾ। ਉਹਦਾ ਤੇ ਮਗਰ ਕਿਸੇ ਨੇ ਆਉਣਾ ਨਾ ਹੋਇਆ ਤੇ ਮੇਰਿਆਂ ਨੂੰ ਉਹ ਜਰਦੀ ਨਹੀਂ।
ਮੈਂ ਤੇ ਮੈਂ ਮੈਂ ਤੇ ਇਸੇ ਕਰਕੇ ਨਾ ਨਾ ਗੱਲ ਛੇੜੀ ਵੀ ਮਾਸੀ ਜੀ ਨੇ ਵੀ ਕਹਿਣਾ ਇੰਨੇ ਚਿਰ ਪਿੱਛੋਂ ਆਈ ਆ ਤੇ ਕਿੱਦਾਂ ਦੀਆਂ ਗੱਲਾਂ ਸਾਡੇ ਘਰ ਕਲੇਸ਼ ਪਾਉਣੀ ਆਈ ਆ। ਮੈਂ ਤਾਂ ਤਾਂ ਹੀ ਚੁੱਪ ਕੀਤੀ ਰਹੀ ਨਾ ਵੀ ਚੱਲ ਕੋਈ ਨਹੀਂ, ਦੀਪ ਨੂੰ ਮੈਂ ਪਰਦੇ ਨਾਲ ਪੁੱਛ ਲੂੰ।
ਤੇ ਨਹੀਂ ਤੇ ਮਾਸੀ ਜੀ ਨੂੰ ਵੀ ਪਤਾ ਲੱਗ ਜਾਂਦਾ ਆ ਵੀ ਉਹਦੀ ਨਹੁੰ ਕਰਤੂਤਾਂ ਕੀ ਕਰਨ ਡਈ ਆ। ਫਿਰ ਮਾਸੀ ਦੇ ਵੀ ਮੈਂ ਕੰਨਾਂ ਥਾਣੀ ਕੱਢ ਦੇਣੀਆਂ ਸੀ ਵੀ ਜੇ ਮੇਰੇ ਆਇਆਂ ਤੋਂ ਆਹ ਕੁਝ ਕਰੂਗੀ ਤੇ ਫਿਰ ਮੇਰਿਆਂ ਨੇ ਵੀ ਬੋਲਣਾ ਹੀ ਆ, ਚੁੱਪ ਰਿਆਂ ਥੋੜੀ ਗੁਜ਼ਾਰਾ ਫਿਰ।
ਉਹ ਤੇ ਚੱਲ ਦੀਪ ਹੈ ਹੀ ਆ, ਫਿਰ ਏਦਾਂ ਹੀ ਹੋਣੀ। ਹੁਣ ਜੇ ਇਹ ਕਰੀ ਜਾਊ ਫਿਰ ਅਸੀਂ ਸੁਣ ਥੋੜਾ ਸਕਦੇ ਆ, ਫਿਰ ਤਾਂ ਕੁਛ ਨਾ ਕੁਛ ਸਾਨੂੰ ਹੱਲ ਕੱਢਣਾ ਹੀ ਪੈਣਾ ਇਹਦੇ ਵਾਸਤੇ। ਦੀਪ, ਉਹਨੇ ਗੱਲਾਂ ਬੜੀਆਂ ਕੀਤੀਆਂ, ਤੂੰ ਇੱਕ ਵਾਰੀ ਉਹਨੂੰ ਓਦਾਂ ਜਾ ਕੇ ਪੁੱਛਣਾ ਵਾ ਵੀ ਮੇਰੀ ਭਾਬੀ ਨੂੰ ਤੂੰ ਝੂਠੀਆਂ ਸੱਚੀਆਂ ਗੱਲਾਂ ਕਾਹਤੋਂ ਦੱਸੀਆਂ ਵਾ।
ਉਹ ਕੋਈ ਗੱਲ ਨਹੀਂ ਭਾਬੀ ਜੀ, ਮੈਂ ਇੱਕ ਵਾਰੀ ਉਹਦੇ ਨਾਲ ਗੱਲ ਕਰੂੰਗੀ ਜ਼ਰੂਰ। ਮੈਂ ਪਾਪਾ ਜੀ ਨੂੰ ਵੇਖ ਆਵਾਂ, ਆਏ ਨਹੀਂ ਪੱਠੇ ਲੈ ਕੇ।
ਚੱਲ ਵੇਖ ਲੈ, ਮੈਂ ਵੀ ਵੇਖਣਾ ਰਸੋਈ ਵਿੱਚ ਕੋਈ ਕੰਮ ਹੈਗਾ ਵਾ।
ਲੈ ਪਾਪਾ ਜੀ, ਮੈਂ ਤੁਹਾਨੂੰ ਕਦੋਂ ਦੀ ਉਡੀਕਣ ਡਈ, ਤੁਸੀਂ ਆਏ ਹੀ ਨਹੀਂ ਜੇ।
ਮੈਂ ਗਿਆ ਸੀ ਮਸ਼ੀਨ ਵਾਲਿਆਂ ਵੱਲ, ਝੋਨਾ ਵਾ ਪੱਕਾ। ਉਹ ਹੁਣ ਆਂਦੇ ਆ ਵੀ ਦੋ ਦਿਨ ਟਾਈਮ ਨਹੀਂਗਾ, ਝੋਨੇ ਦਾ ਜ਼ੋਰ ਹੀ ਬੜਾ ਪੈ ਗਿਆ ਵਾ। ਤੇ
ਅੱਛਾ।
ਮੇਰਾ ਇਰਾਦਾ ਹੀ ਵਢਾ ਦਿੰਦੇ ਵੀ ਝੋਨਾ ਪੱਕਾ ਪਿਆ ਵਾ।
ਆਹੋ ਚੱਲ ਟਾਈਮ ਨਾਲ ਸਾਂਭਿਆ ਜਾਂਦਾ, ਮੀਂਹ ਕਣੀ ਦਾ ਵੀ ਨਹੀਂ ਪਤਾ ਹੁੰਦਾ।
ਨਹੀਂ ਕੋਈ ਤਬਾਰ ਆ ਬੱਦਲ ਦਾ ਕਦੋਂ ਨਿਕਲ ਆਉਣਾ।
ਹੂੰ।
ਨਾਲੇ ਹੁਣ ਕੀ ਕੱਚ ਵਾ ਝੋਨੇ ਦੇ ਵਿੱਚ।
ਹੂੰ। ਪਾਪਾ ਜੀ, ਤੁਹਾਡੇ ਕਹਿਣ ਤੇ ਮੈਂ ਰਾਤੀ ਵੀਰ ਜੀ ਨਾਲ ਗੱਲ ਕੀਤੀ ਸੀ ਮਸ਼ੀਨ ਵੱਲੋਂ। ਵੀਰ ਜੀ ਤੇ ਅੱਗੋਂ ਆਂਦੇ ਸੀ ਕੋਈ ਨਹੀਂ ਵੇਖ ਲਾਂਗੇ ਕਰ ਲੈਨੇ ਆ, ਪਰ ਭਾਬੀ ਮੈਨੂੰ ਕਹਿਣ ਡਏ ਸੀ, ਆਂਦੇ ਸਾਡਾ ਹੱਥ ਤੰਗ ਆ ਤੇ ਤੂੰ ਸਾਨੂੰ ਤੰਗੀ ਦਿੰਨੀ ਆ।
ਤੇ ਤੂੰ ਉਹਨਾਂ ਨੂੰ ਨਾ ਉਹਨਾਂ ਦੇ ਮੂੰਹ ਹੀ ਮੈਂ ਸੰਘਣ ਡਿਆ ਵਾਂ। ਕੋਈ ਗੱਲ ਨਹੀਂ, ਤੂੰ ਨਹੀਂ ਉਹਨਾਂ ਕੋਲ ਕੋਈ ਗੱਲ ਤੇ ਮੈਂ ਤੈਨੂੰ ਮਸ਼ੀਨ ਲੈ ਕੇ ਦਊਂਗਾ।
ਆਹੋ ਜੇ ਤੁਸੀਂ ਮੈਨੂੰ ਮਸ਼ੀਨ ਲੈ ਕੇ ਦੋਗੇ ਤੇ ਫਿਰ ਤੁਹਾਡੇ ਘਰ ਲੜਾਈ ਪਊਗੀ ਵੀ ਇਹ ਕੁੜੀ ਨੂੰ ਦੇਈ ਜਾਂਦੇ ਸਾਰਾ ਕੁਝ।
ਉਹਨਾਂ ਦੀ ਕਮਾਈ ਦੀ ਥੋੜੀ ਮੈਂ ਤੈਨੂੰ ਦੇਣੀ ਆ ਲੈ ਕੇ। ਮੈਂ ਆਪਣਾ ਦੁੱਧ ਪਾਉਣ ਡਿਆ ਵਾਂ, ਝੋਨਾ ਵੱਢਿਆ ਜਾਂਦਾ ਤੇ ਮੈਂ ਤੈਨੂੰ ਮਸ਼ੀਨ ਲਿਆ ਦਿੰਦਾ। ਮਸ਼ੀਨ ਬੜੀ ਲੱਖਾਂ ਦੀ ਆਉਣੀ ਆ, ਦਸ ਪੰਦਰਾਂ ਹਜ਼ਾਰ ਰੁਪਏ ਦੀ ਮਸ਼ੀਨ ਆ ਜਾਂਦੀ ਆ।
ਆਹੋ ਉਹ ਤੇ ਗੱਲ ਠੀਕ ਆ, ਪਰ ਮੈਂ ਤੇ ਆਪ ਡਈ ਹਾਂ ਸੋਚਣ, ਮੈਂ ਕਿਹਾ ਐਵੇਂ ਮੈਂ ਵੀਰ ਜੀ ਨਾਲ ਗੱਲ ਕੀਤੀ, ਦੇਣੀ ਦੂਣੀ ਉਹਨਾਂ ਕੀ ਆ, ਐਵੇਂ ਸੋਚਣਗੇ ਵੀ ਖਰੇ ਮੈਂ ਆਇਆ ਵਾਂ ਤੇ ਮੰਗਣ ਹੀ ਤੁਰ ਪਈ ਉਸੇ ਵੇਲੇ, ਤੇ ਮੈਂ ਤੇ ਤੁਹਾਡੇ ਕਹਿਣ ਤੇ ਗੱਲ ਕਰ ਲਈ।
ਚੱਲ ਕੋਈ ਗੱਲ ਨਹੀਂ, ਤੂੰ ਐਰਕਾ ਕਰ ਲਈ ਆ ਗਾੜੀ ਨਾ ਕਰੀ ਤੂੰ, ਮੈਂ ਝੋਨਾ ਪੱਕਦਾ ਤਾਂ ਮੈਂ ਸੁੱਟ ਕੇ ਮੰਡੀ ਦਾਣੇ ਤੇ ਉੱਥੋਂ ਛੱਦੀ ਘਲਾ ਦੂੰ ਤੇਰੇ ਕੋਲ।
ਉਹ ਤੇ ਗੱਲ ਠੀਕ ਆ ਪਾਪਾ ਜੀ, ਪਰ ਮੈਂ ਸੋਚਦੀ ਆ ਵੀ ਤੁਸੀਂ ਮੇਰਾ ਕਿੰਨਾ ਕੁ ਚਿਰ ਕਰੋਗੇ, ਇਹਦੇ ਹਿਸਾਬ ਨਾਲ ਗਾਂਹ ਗਾਂਹ ਮੇਰੇ ਨਾਲ ਇਦਾਂ ਹੀ ਵਰਤਣਗੇ।
ਨਹੀਂ, ਇਹਨਾਂ ਨੇ ਵਰਤਣਗੇ ਕੀ ਆ, ਤਾਂ ਕੋਈ ਗੱਲ ਨਹੀਂ ਕਿ ਤੂੰ ਟੈਨਸ਼ਨ ਨਾ ਬਹੁਤੀ ਲਿਆ ਕਰ ਇਹਨਾਂ ਦੀ। ਇਹਨਾਂ ਨੂੰ ਵਰਤਣਾ ਪੈਣਾ, ਕਿੱਧਰ ਜਾਣਾ ਇਹਨਾਂ ਨੇ।
ਬੰਦਾ ਪੁੱਛੇ ਵੀ ਕਿੰਨੇ ਕੁ ਅਸੀਂ ਹੈਗੇ ਦੋਵੇਂ ਭੈਣ ਭਰਾ ਵਾਂ, ਕਿਤੇ ਬਾਹਰੋਂ ਆਇਆ ਸੀ ਤੇ ਕਿਤੇ ਜ਼ਿਆਦਾ ਨਹੀਂ ਤੇ ਨਿਆਣਿਆਂ ਵਾਸਤੇ ਟੌਫੀਆਂ ਦਾ ਪੈਕਟ ਹੀ ਲੈ ਆਉਂਦਾ। ਜੀ ਚਾਅ ਆਉਂਦੀ ਆ ਵੀ ਸਾਡਾ ਮਾਮਾ ਵਾ, ਉਂਝ ਮੈਂ ਕਿਹੜਾ ਆਪਣੀਆਂ ਧੀਆਂ ਨੂੰ ਕਿਸੇ ਚੀਜ਼ ਤੋਂ ਕਦੀ ਰਹਿਣ ਦਿੱਤਾ, ਮੈਂ ਤਾਂ ਵਾਧੂ ਰੀਝਾਂ ਕਰਦੀ ਆ, ਪਰ ਇਹ ਚਾਅ ਇੱਕ ਵੱਖਰਾ ਜਿਹਾ ਹੀ ਹੁੰਦਾ ਜਿਹੜਾ ਨਾਨਕਿਆਂ ਦੇ ਘਰੋਂ ਮਿਲਣਾ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਆਪੋ ਆਪਣੀ ਸੋਚ ਹੁੰਦੀ ਆ। ਜੇ ਉਹ ਇੰਨੀ ਸੋਚ ਜੋਗਿਆ ਹੋਵੇ ਤਾਂ ਉਹ ਜ਼ਿਆਦਾ ਭੂਏ ਨਾ ਹੀ ਚੜੇ ਉਹਦੇ ਘਰ ਦੀ।
ਆਹੋ, ਮੈਂ ਤੇ ਆਪ ਹੈਰਾਨ ਆ ਵੀ ਵੀਰ ਇੰਨਾ ਬਦਲ ਗਿਆ ਵਾ ਵਿਆਹ ਤੋਂ ਬਾਅਦ। ਪਹਿਲਾਂ ਵੀ ਤੇ ਇਕੱਠੇ ਰਹਿੰਦੇ ਹੀ ਹਾਂ, ਜਿਹੜੀ ਚੀਜ਼ ਮੰਗੀ ਦੀ ਸੀ ਉਸੇ ਵੇਲੇ ਲਿਆ ਕੇ ਦਿੰਦਾ ਸੀ, ਪਤਾ ਨਹੀਂ ਕਿਉਂ ਏਦਾਂ ਕਰਨ ਡੈ ਪਿਆ ਵਾ। ਜਦੋਂ ਵੀ ਕੋਈ ਗੱਲ ਕਰਦੀ ਆ ਆ ਤੇ ਪਹਿਲਾਂ ਵੀਰ ਜੀ ਭਾਬੀ ਦੇ ਮੂੰਹ ਵੱਲ ਵੇਖ ਲੈਂਦੇ ਆ ਵੀ ਉਹ ਅੱਗੋਂ ਕੀ ਇਸ਼ਾਰਾ ਕਰਦੀ ਆ।
ਉਹ ਇਹ ਤੇ ਤੇਰੇ ਵੀਰ ਦੇ ਵੱਸ ਨੀ ਗਾ ਕੁਛ ਵੀ, ਉਹਦੇ ਕਹੇ ਤੇ ਜੋ ਹੋਣਾ ਵਾ, ਉਹਨੇ ਜੋ ਆਖਿਆ ਉਹਨੇ ਉਹ ਕਰਨਾ, ਕਿਸੇ ਦੇ ਆਖੇ ਉਹਨੇ ਥੋੜਾ ਕਰਨਾ ਵਾ।
ਜਦੋਂ ਲੋਕਾਂ ਨੂੰ ਵੇਖਦੇ ਆ ਨਾਨਕਿਆਂ ਤੋਂ ਚੀਜ਼ਾਂ ਆਉਂਦੀਆਂ ਤੇ ਰੀਝਾਂ ਚਾਅ ਤੇ ਆ ਹੀ ਜਾਂਦੇ ਆ ਲੋਕਾਂ ਵੱਲ ਵੇਖ ਕੇ।
ਕੋਈ ਗੱਲ ਨਹੀਂ, ਅਸੀਂ ਜਿੰਨਾ ਚਿਰ ਹੈਗੇ ਆ ਤੈਨੂੰ ਮਿਲਦੀਆਂ ਹੀ ਆ।
ਚਲੋ ਆ ਜਾਓ, ਅੱਗੇ ਮੰਮੀ ਨਹੀਂ ਆਏ ਤੇ ਘਰੇ ਕਿਹੜਾ ਜੀ ਲੱਗਣ ਡਿਆ।
ਤੂੰ ਚਲ ਚੱਲ ਕੋਈ ਨਹੀਂ, ਆ ਜਾਣਾ ਉਹਨੇ ਹੁਣ। ਸੁਣਾ ਪਿੰਡ ਦਾ ਤੂੰ?
ਠੀਕ ਆ, ਵਧੀਆ ਪਿੰਡ ਦਾ ਵੀ।
ਹਾਂ, ਦਵਿੰਦਰ ਠੀਕ ਆ?
ਆਹੋ, ਦਵਿੰਦਰ ਵੀ ਇਦਾਂ ਹੀ ਆ, ਟਾਈਮ ਪਾਸ ਹੋਈ ਜਾਣ ਡਿਆ। ਮੈਂ ਆਖਣ ਡਈ ਹਾਂ ਜਿਵੇਂ ਹੁਣ ਵੀਰ ਜੀ ਆਏ ਸੀ ਤੇ ਝੋਨਾ ਆਪ ਨਾਲ ਲਾ ਕੇ ਵਢਾਉਂਦੇ, ਰੋਜ਼ ਹੀ ਕਿਤੇ ਨਾ ਕਿਤੇ ਫਿਰਨ ਤੁਰਨ ਚੱਲ ਜਾਂਦੇ, ਵੀ ਦੱਸ ਤੁਹਾਨੂੰ ਵੀ ਦੋ ਦਿਨ ਸੁੱਖ ਹੋ ਜਾਂਦਾ ਉਹਨਾਂ ਦਾ।
ਚੱਲ ਮਸ਼ੀਨ ਵਾਲਿਆਂ ਨੇ ਆਉਣਾ ਵਾ, ਮਸ਼ੀਨ ਲੈ ਕੇ ਵੱਢ ਕੇ ਤੇ ਟਰਾਲੀ 'ਚ ਪਾ ਦੇਣਾ ਤੇ ਆਪੇ ਉਹਨਾਂ ਨੇ ਲੈ ਜਾਣਾ। ਮੈਂ ਕਿਰਾਏ ਤੇ ਕਹਿ ਤੀ।
ਦਵਿੰਦਰ, ਨਹੀਂ ਦਵਿੰਦਰ,
ਹਾਂਜੀ ਦੱਸੋ।
ਟੂਟੀਆਂ ਕੱਢ ਲਾ ਕੰਨਾਂ ਚੋਂ।
ਟੂਟੀਆਂ ਤੇ ਮੈਂ ਲਾਈਆਂ ਹੀ ਨਹੀਂ ਮਾਤਾ, ਤੈਨੂੰ ਜ਼ਿਆਦਾ ਨਹੀਂ ਧਿਆਨ ਡਿਆ ਪਿਆ?
ਤੇ ਫਿਰ ਸਿਰ ਸਿਰ ਏਦਾਂ ਏਦਾਂ ਕਿਉਂ ਹਿਲਾਉਣ ਡਈ ਤੂੰ?
ਬਹਿ ਜਾ, ਉਹ ਮੈਂ ਗਾਣੇ ਸੁਣ ਡਈ
ਨਹੀਂ ਬਹਿ ਤੇ ਮੈਂ ਜਾਨੀ ਆ, ਤੇ ਪੁੱਤ ਉਹ ਸਿੰਕ ਭਰੀ ਭਾਂਡਿਆਂ ਵਾਲੀ ਤੇ ਮਾਂਜ ਮਾਂਜ ਲਾ ਉੱਠ ਕੇ, ਜਾ ਜਾ ਮੇਰਾ ਪੁੱਤ ਮਾਂਜ।
ਇੱਥੇ ਬਹਿ, ਸਮਝਾਉਣੀ ਤੈਨੂੰ। ਮਾਤਾ ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਤੈਨੂੰ ਮੈਂ ਅੱਗੇ ਵੀ ਬੜੀ ਵਾਰੀ ਆਖਿਆ ਵਾ, ਜਿਹੜਾ ਮੇਰਾ ਕੰਮ ਸੀ ਨਾ ਉਹ ਮੈਂ ਕਰ ਲਿਆ ਵਾ। ਉਹ ਜਿਹੜੀ ਮਹਾਰਾਣੀ ਪਾ ਕੇ ਇੱਧਰ ਨੂੰ ਫਰਾਕਾਂ ਜੀਆਂ ਤੁਰ ਪਈ ਆ ਨਾ, ਉਹਦੇ ਹਿੱਸੇ ਦਾ ਕੰਮ ਆ, ਉਹਨੂੰ ਕਿਹਾ ਕਰ। ਮੈਂ ਹੁਣ ਗੁਲਾਮਖਾਨੇ ਦਾ ਠੇਕਾ ਨਹੀਂ ਲਿਆ ਵੀ ਸਾਰਾ ਮੈਂ ਹੀ ਕਰਨਾ ਵਾ। ਤੈਨੂੰ ਮੈਂ ਦੱਸ ਦੇਣੀ ਸਿੱਧੀ ਸਿੱਧੀ ਗੱਲ। ਕੁੜੀ ਵੇਖ ਕਿਦਾਂ ਗਾਹ ਲੀੜੇ ਪਾਏ ਉੱਥੇ ਮੰਜੇ ਤੇ ਪਾਇਆ ਗਾ, ਉਹ ਨੀ ਇਹਨੂੰ ਦੇਖਦਾ। ਨਿਆਣੀ ਨਹੀਂ ਆ ਹੁਣ, ਸਿਆਣੀ ਆ, ਸਮਝਾਇਆ ਕਰ ਕੋ। ਮੁੜ ਕੇ ਬ- ਜਾਂ ਤੇ ਮੂੰਹ 'ਚ ਮੇਰੇ 'ਚ ਗੁੜ ਦੇ ਦਿਆ ਕਰ ਤੇ ਜਾਂ ਆਪਣੇ ਕੰਨ ਢੱਕ ਲਿਆ ਕਰ। ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ ਤੇਰੇ ਕੋਲ, ਗੱਲ ਤੇ ਇਹ ਆ।
ਬਸ ਬੋਲ ਲਿਆ?
ਹਾਂ ਬਸ। ਹਾਂਜੀ।
ਤੇ ਚੱਲ ਫਿਰ ਭਾਂਡੇ ਮਾਂਜ ਜਾ ਕੇ।
ਤੇ ਮਾਤਾ ਤੇਰੇ ਗੜੀ ਹੱਥ, ਜੱਟੀ ਨੇ ਆਪਣੇ ਹਿੱਸੇ ਦਾ ਕੰਮ ਕਰ ਲਿਆ। ਉਦੋਂ ਕੰਮਾਂ ਦੀਆਂ ਵਾਰੀਆਂ ਤੂੰ ਬੱਧੀਆਂ ਸੀ, ਵੰਡ ਕੇ ਦਿੱਤਾ ਸੀ ਨਾ, ਤੇ ਆਪਾਂ ਕਰਕੇ ਆਰਾਮ ਨਾਲ ਬਹਿ ਗਏ ਆ, ਤੇ ਕਰੋ।
ਹਾਏ, ਤੇ ਜੇ ਹੁਣ ਇੱਥੇ ਨਹੀਂ ਤੇ ਉਹ ਭਾਂਡੇ ਓਦਾਂ ਪਏ ਰਹਿਣਗੇ, ਤੂੰ ਓਦਾਂ ਧੋ ਧੋ ਕੇ ਖਾ ਲੇਂਗੀ।
ਓਦਾਂ ਕਿਉਂ ਪਏ ਰਹਿਣਗੇ? ਮਾਤਾ ਤੂੰ ਕਿਹੜੇ ਕੰਮ ਨੂੰ ਆ? ਓਦਾਂ ਤੈਨੂੰ ਹੁਣੇ ਕਹਿ ਦੇ ਉਹ ਗਵਾਂਢੀਆਂ ਦੇ ਘਰ ਕੋ ਹੋਇਆ ਤੇ ਤੂੰ ਕਿਤੇ ਮੈਨੂੰ ਵੀ ਨੀ ਵੇਖਣਾ ਪਿੱਛੇ। ਤੂੰ ਘਲਾਈ ਆ ਨਾ ਤੇ ਕੰਮ ਵੀ ਤੂੰ ਹੀ ਕਰਨਾ ਵਾ, ਮੈਨੂੰ ਨਾ ਕਹੀਂ ਤੇ ਨਾ ਬਾਰ-ਬਾਰ ਆਉਣ ਦੀ ਜ਼ਰੂਰਤ ਵਾ, ਠੀਕ ਆ? ਕਰੋ, ਹੱਦ ਹੋਈ।
ਮੈਨੂੰ ਮੇਰਾ ਤੇ ਜੀ ਕਰਦਾ ਤੇਰੇ ਚਪੇੜ ਮਾਰਾਂ ਵੱਟ ਕੇ ਤੇ ਮੂੰਹ ਤੇਰਾ ਕਰਦਾ ਵਿੰਗਾ।
ਜਿਹਦੇ ਚਪੇੜਾ ਮਾਰਦਾ ਮੌਕਾ ਵਾ ਉਹ ਤੇ ਤੂੰ ਖੰਝਾਤਾ, ਉਹਦੇ ਤੇਰੇ ਕੋਲ ਵੱਜੀਆਂ ਨੀ, ਮੇਰੇ ਉੱਪਰ ਨੂੰ ਬੜੀ ਚੜਦੀ ਆ ਵੀ ਦਵਿੰਦਰ ਨੂੰ ਲਤੇੜੀ ਜਾਈਏ। ਹੱਦ ਹੋਈ ਆ, ਭਲਮਾਨਸੀ ਦਾ ਜ਼ਮਾਨਾ ਹੀ ਨਹੀਂ ਆ। ਕੁੜੀ ਹੁਣ ਨਿਆਣੀ ਨਹੀਂ ਆ, ਸਿਆਣੀ ਹੋਈ ਆ, ਉਹਨੂੰ ਡਾਇਆ ਕਰਨ ਕੰਮ ਕਰਨ ਆਪਣੀ ਮਾਂ ਦੇ ਹਿੱਸੇ ਦਾ। ਮਾਂ ਉਹਨਾਂ ਦੇ ਘਰ ਜਾ ਕੇ ਕੰਮ ਕਰਨ ਜਾਣਦੀ ਆ, ਇੱਥੇ ਨੀ ਕਰਨ ਜਾਣਦੀ, ਠੀਕ ਆ? ਉਹਨੂੰ ਤੀਜੇ ਕੁ ਦਿਨ ਪਾਉਂਦੀ ਝੋਲਾ ਚੁੱਕਦੀ ਤੇ ਚੱਲ ਪੇਕੇ। ਪੇਕਿਆਂ ਦਾ ਪਤਾ ਨੀ ਕਿੰਨਾ ਕੁ ਮੋਹ ਜਾਗ ਗਿਆ। ਮੈਂ ਜਾਣਦੀ ਆ ਜਿੰਨੀ ਕੋ ਸਾਲੋ ਤਾਲੋ ਭਰਜਾਈ ਹੈਗੀ ਆ, ਜਿੰਨੇ ਕੁ ਪਾਣੀ ਚ ਵਾ, ਠੀਕ ਆ?
ਮੈਨੂੰ ਤਾਂ ਤੇਰੇ ਵਰਗੀ ਲੱਗਦੀ ਉਹ ਵੀ।
ਚੱਲ ਮੇਰੇ ਵਰਗੀ ਸਮਝ ਲੈ।
ਕਿਹਾ ਤੇ ਤੈਨੂੰ ਦੋ ਭਾਂਡੇ ਮਾਂਜਣ ਨੂੰ ਸੀ, ਤੂੰ ਤੇ ਪਤਾ ਨਹੀਂ ਕੀ ਕੀ ਸੁਣਾ ਗਈ ਮੈਨੂੰ, ਪਹਾੜ ਜਿੱਡਾ ਕੀ ਤੇਰੇ ਅੰਦਰ ਫਿੱਟ ਕੀਤਾ, ਬੋਲੀ ਜਾਂਦੀ ਬੋਲੀ ਜਾਂਦੀ, ਮੈਨੂੰ ਤਾਂ ਸੋਚ ਵੀ ਨਹੀਂ ਲੱਭਦਾ ਜਿੱਥੇ ਮੈਂ ਨੱਪਦਾ।
ਉਹ ਜਿਹੜੀ ਭਰਜਾਈ ਨਾ ਫਫੇ ਕੁੱਟਣੀ ਲੈ ਗਈ ਆ, ਇੱਥੇ ਬੱਤੀ ਬੱਤੀ ਗੱਲਾਂ ਕਰਕੇ ਗਈ। ਮੇਰੇ ਨਾਲ ਹੀ ਆਪਣੀ ਨਨਾਣ ਦੀਆਂ ਇੰਨੀਆਂ ਚੁਗਲੀਆਂ ਕਰ ਗਈ ਆ, ਜੇ ਮੇਰੇ ਨਾਲ ਇੰਨੀਆਂ ਕਰ ਗਈ ਤੇ ਲਾਂਭੇ ਕਿੰਨੀਆਂ ਕਰਦੀ ਹੋਊਗੀ। ਲੈ ਵੀ ਉਹਨੇ ਕਿਹੜੀ ਚੁਗਲੀ ਜਿਹੜੀ ਨਹੀਂ ਕੀਤੀ, ਕਹਿੰਦੀ ਉੱਥੇ ਜਾਂਦੀ ਆ। ਸੁਣ ਲੈ ਹੁਣ ਕੰਨ ਖੋਲ ਲਈ, ਰੂੰ ਕੱਢ ਲੈ ਜਿਹੜਾ ਕੰਨਾਂ 'ਚ ਦਿੱਤਾ ਵਾ। ਆਂਦੀ ਉੱਥੇ ਜਾਂਦੀ ਆ, ਮੇਰਾ ਜੀਣਾ ਹਰਾਮ ਕਰ ਦਿੰਦੀ ਆ। ਇਹ ਹੁਣ ਜਾਂਦੀ ਹੋਊ, ਕਰਦੀ ਹੋਊ ਉਹਦੇ ਨਾਲ ਕੋਹ ਇਹੋ ਜਿਹਾ ਕੰਮ ਵੀ ਆ ਨੋਕ ਝੋਕ, ਤੇ ਅਗਲੀ ਨੇ ਤਾਂ ਹੀ ਕਿਹਾ।
ਹਾਏ ਹੂੰ
ਉਹ ਪਤਾ ਕੀ ਕਹਿੰਦੀ ਸੀ? ਕਹਿੰਦੀ ਇੱਥੇ ਇਹਨੇ ਤੇਰਾ ਜੀਣਾ ਹਰਾਮ ਕੀਤਾ, ਉੱਥੇ ਮੇਰਾ ਕੀਤਾ, ਉੱਥੇ ਉਹਨੂੰ ਟਿਕਣ ਨਹੀਂ ਦਿੰਦੀ। ਇਹੋ ਇਹੋ ਜਿਹੀਆਂ ਗੱਲਾਂ ਕਰਦੀ। ਤੇ ਮਾਂ ਪਤਾ ਕੀ ਕਰਦੀ ਆ? ਮੁੱਠਾਂ 'ਚ ਦਸ ਹਜ਼ਾਰਾਂ ਦੀ ਰੁਪਈਆ ਦਿੱਤਾ ਈ, ਦਸ ਪੰਦਰਾਂ ਹਜ਼ਾਰ ਰੁਪਈਆ ਤੇ ਤੈਨੂੰ ਲਿਆ ਕੇ ਦਿੱਤਾ ਉਹਨੇ, ਤੇਰੇ ਹੱਥ ਤੇ ਰੱਖਿਆ ਵਾ।
ਆਹੋ ਰੱਖਿਆ, ਤੂੰ ਕੀ ਕਹਿਣਾ, ਤੂੰ ਕੀ ਕਹਿਣਾ?
ਹਾਂ, ਉਦਾਂ ਤਾਂ ਤੁਸੀਂ ਮਰੂ ਮਰੂ ਕਰਦੀਆਂ, ਕੁੜੀਆਂ ਦੀ ਜੁੱਤੀਆਂ ਹੈ ਨੀ, ਕੁੜੀਆਂ ਦੇ ਲੀੜੇ ਹੈ ਨੀ, ਤੇ ਦਸ ਹਜ਼ਾਰ ਕਿਹੜੇ ਖੂਹ 'ਚ ਪਾ ਲਿਆ ਜੇ? ਲੈ ਕੇ ਦੋ ਉਹਨਾਂ ਨੂੰ।
ਦਸ ਹਜ਼ਾਰ ਉਹਦੇ ਪੇਕਿਆਂ ਨੇ ਤੇ ਤਾਂ ਤੈਨੂੰ ਫੜਾ ਦਿੰਦੀ ਮੈਂ।
ਮੈਨੂੰ ਕਿਉਂ ਫੜਾਵੇ, ਖਰਚੇ ਕਰੇ ਹੈਂ?
ਹੈਂ ਕਰਦੀ ਐ।
ਉਦੋਂ ਤਾਂ ਜੋਬਨ ਨੂੰ ਕਹਿ ਦਿੰਦੀ ਆ ਦਵਾਈ ਲਈ ਪੈਸੇ ਚਾਹੀਦੇ ਆ, ਫਲਾਣੀ ਚੀਜ਼ ਲਈ ਪੈਸੇ ਚਾਹੀਦੇ ਆ। ਦਸ ਦਸ ਹਜ਼ਾਰ ਰੁਪਈਆ ਪਤਾ ਨੀ ਕਿਹਨੂੰ ਦਿੰਦੀ ਤੇ ਕੀ ਕਰਦੀ ਉਹ, ਤੈਨੂੰ ਪਤਾ ਹੈਗਾ ਕੁਛ?
ਵੇਖ ਲਾ ਦਵਿੰਦਰ, ਦਵਿੰਦਰ ਤੇਰੀ ਮੈਂ ਜੀਭ ਖਿੱਚ ਲੈਣੀ ਓ ਤੇਰੀ।
ਮੇਰੀ ਕਾਹਨੂੰ ਖਿੱਚਣੀ, ਉਹਦੀ ਖਿੱਚ।
ਬੋਲੀ ਜਾਂਦੀ ਆ ਤੂੰ, ਉਹਨੂੰ ਮੈਂ ਕੀ ਕਵਾਂ?
ਮਾਤਾ ਤੂੰ ਉਹਨੂੰ ਨੀ ਕੁਛ ਕਹਿਣਾ, ਉਹਨੂੰ ਡੁੱਲੇ ਵਿਗੜੇ ਤੋਂ ਨੀ ਕਹਿਣਾ, ਮੇਰੇ ਸਿਰ ਹੀ ਚੜੀ ਰਿਹਾ ਕਰ ਚੌਵੀ ਘੰਟੇ ਬਸ ਵੀ ਇਹੋ ਹੀ ਦਵਿੰਦਰ ਹੀ ਅੱਜ।
ਤੇਰੇ ਵਾਂਗੂ ਜੀਭ ਕੱਢਦੀ ਮੇਰੇ ਗਾੜੀ ਉਹ।
ਬਥੇਰੀ ਮੇਰੇ ਗਾੜੀ ਨੀ ਕੱਢਦੀ ਉਹ, ਗੁਆਂਢੀਆਂ ਘਰ ਬਥੇਰਾ ਕੋ ਕਰਦੀ ਆ, ਨਿੱਕੀ ਨਿੱਕੀ ਘਰ ਦੀ ਗੱਲ ਦੱਸਦੀ ਉਹ, ਠੀਕ ਆ?
ਕਿੰਨ ਕਿੰਨਾ ਕੀ ਕਰਦੀ? ਮੇਰੀ ਬੁਰਾਈ ਕਰਦੀ?
ਕਰਦੀ ਹੋਊਗੀ।
ਅੱਛਾ, ਤੂੰ ਆਪਣੇ ਮਨੋਂ ਲਾ ਲਾ ਤੁੱਕੇ ਲਾਈ ਜਾਂਦੀ ਹੈ।
ਹਾਂ ਆਹੋ, ਉਹ ਚੱਲ ਲਾ ਲਿਆ ਹੋਊ ਮਨੋਂ ਤੁੱਕੇ, ਭਾਂਡੇ ਮਾਂਜ ਲਾ, ਉਹ ਤੇ ਨੀ ਮੈਂ ਮਾਂਜਣੇ। ਤੇ ਜਾਂ ਕੁੜੀ ਆਉਂਦੀ ਨਾ ਸਕੂਲੋਂ, ਉਹਨੂੰ ਮੈਂ ਵਾੜ ਦੇਣਾ ਚੌਂਕੇ 'ਚ, ਮੈਂ ਸਿੱਧੀ ਗੱਲ ਦੱਸਾਂ। ਅੱਜ ਰੋਟੀ ਪਾਣੀ ਨੀ ਮੇਰੇ ਕੋਲ ਹੁੰਦਾ, ਜੇ ਤੇ ਆ ਜੂਗੀ ਤੇ ਕਰ ਲੂਗੀ, ਨਹੀਂ ਤੇ ਮੈਂ ਨਾ ਦਿਓ, ਮੈਂ ਨਹੀਂ ਖਾਂਦੀ, ਠੀਕ ਆ?
ਹੂੰ
ਹਾਂ, ਮੈਂ ਬਰਗਰ ਮੰਗਾ ਕੇ ਖਾ ਲੂੰਗੀ, ਤੇ ਮੇਰੇ ਕੋਲ ਆ ਲੰਗਰ ਨੀ ਪੱਕਦਾ, ਮੈਂ ਦੱਸ ਦਿੱਤਾ ਈ।
ਅੱਛਾ
ਹਾਂ ਸਿੱਧੀ ਗੱਲ, ਭਰ ਲੂੰਗੀ, ਭਰ ਜਾਂਦਾ ਵਾ ਇਕੱਲੇ ਬੰਦੇ ਦਾ ਤੋਂ ਸਰ ਜਾਂਦਾ।
ਠੀਕ ਆ, ਉਹਨਾਂ ਢਿੱਡ ਭਰ ਲੇਗੀ।
ਮੈਂ ਤਾਂ ਤਾਂ ਤੇ ਰੋਨੀ ਆ ਵੀ ਅੱਡ ਕਰ ਦੋ ਤੇ ਸਿਆਪਾ ਨਿਬੜੇ। ਮੇਰਾ ਤਾਂ ਸੱਚੀ ਬੋਲ ਬੋਲ ਆ ਦਿਮਾਗ ਵੀ ਫਟਣ ਨੂੰ ਆ ਗਿਆ ਵਾ।
ਜੇ ਤੂੰ ਆਨੀ ਨਾ ਵੀ ਉਹਦੇ ਪੇਕਿਆਂ ਨੇ ਪੈਸੇ ਦਿੱਤੇ ਤੇ ਘਰ ਵਰਤੇ, ਉਹਦੀ ਵੀ ਜ਼ਮੀਨ 'ਚ ਹਿੱਸਾ ਵਾ, ਉਹ ਆਪਣਾ ਹੀ ਖਾਣ ਡਈ, ਤੇਰਾ ਨਹੀਂ ਖਾਣ ਡਈ। ਚੰਗਾ।
ਆਹ ਬੜੀਆਂ ਤੈਨੂੰ ਅਕਲਾਂ ਦੇਣੀਆਂ ਆਉਂਦੀਆਂ, ਦੀ ਜ਼ਮੀਨ 'ਚ ਹਿੱਸਾ ਦੇ ਦੇ ਉਹਨੂੰ ਤੇ ਨਿਕਲ ਜੇ ਕਿਸੇ ਨਾਲ ਲੈ ਕੇ ਚੰਗਾ, ਜਿੱਦਾਂ ਦੇ ਉਹਦੇ ਲੱਛਣ ਵਾ ਉਹ ਨੀ ਤੈਨੂੰ ਦੇਖਦੇ, ਉਹ ਤੇ ਮੈਂ ਆਪਣੇ ਅੱਖੀਂ ਵੇਖੇ।
ਹਾਏ ਦਵਿੰਦਰਾ ਤੇਰਾ ਮੈਂ ਮੂੰਹ ਤੋਂ, ਹਾਏ ਮੈਂ ਏਦਾਂ ਦੀਆਂ ਗੱਲਾਂ ਕਰਦੀ ਆ ਨੀ।
ਮੈਨੂੰ ਨੀ ਤੇਰੀਆਂ ਗੱਲਾਂ ਚੰਗੀਆਂ ਲੱਗਦੀਆਂ। ਹੋਈ ਕਿਤੇ ਕਰ ਲਈ ਸਹੀ, ਤੂੰ ਤਾਂ ਲੜੀ ਪਰੋ ਕੇ ਬਹਿ ਗਈ ਗੱਲਾਂ ਦੀ, ਉਹੋ ਇੱਕੋ ਹੀ ਗੱਲ ਕਰੀ ਜਾਨੀ ਆ।
ਮਾਤਾ ਜੀ ਤੁਸੀਂ ਦੱਸ ਜੋ, ਉਦਾਂ ਦੀਆਂ ਕਰ ਲੈਨੇ ਜਿੱਦਾਂ ਦੇ ਤੁਸੀਂ ਕਹਿੰਦੇ ਜੇ। ਆ ਮੈਂ ਜੇ ਕਹਿੰਨੀ ਆ ਤੇ ਮੇਰੀ ਮੇਰੀਆਂ ਤੁਹਾਨੂੰ ਕੌੜੀਆਂ ਲੱਗਦੀਆਂ ਵਾ, ਜੇ ਉਹ ਕਹਿੰਦੀ ਉਹਦੀਆਂ ਤੁਹਾਨੂੰ ਚੰਗੀਆਂ ਲੱਗਦੀਆਂ, ਉਹਦੇ ਨੀ ਲੱਛਣ ਤੈਨੂੰ ਦਿਖਦੇ, ਉਹਨੂੰ ਨੀ ਤੂੰ ਕਹਿਣਾ। ਮੇਰੀਆਂ ਗੱਲਾਂ ਕਈਆਂ ਦੀਆਂ ਮਿਰਚਾਂ ਬੜੀ ਛੇਤੀ ਲੱਗਦੀਆਂ ਤੈਨੂੰ।
ਹਾਏ ਰੱਬਾ, ਮੈਂ ਵੀ ਇੱਥੇ ਰਹਿਨੀ, ਲੱਛਣ ਕਿਹੜੇ ਮੈਨੂੰ ਤੇ ਕੋਈ ਦੀਦੇ ਨੀ ਉਹਦੇ ਲੱਛਣ।
ਤੂੰ ਤੇ ਕਬੂਤਰ ਵਾਂਗੂ ਅੱਖਾਂ ਮੀਟੀਆਂ ਵਾ, ਤੈਨੂੰ ਨੀ ਦਿ ਮੇਰੀਆਂ ਖੁੱਲੀਆਂ ਤੈਨੂੰ ਨੀ ਦਿਖਣੀਆਂ।
ਤੇ ਤੇਰੀਆਂ ਗਿਰਝ ਵਾਂਗੂ ਖੁੱਲੀਆਂ ਵਾ?
ਉਹ ਜਿੱਦਣ ਦਿਖੀਆਂ ਨਾ, ਤੁਹਾਡੇ ਵਰਗੇ ਹੱਥ ਛੱਡ ਛੱਡ ਤੇ ਅਰਕਾਂ ਚੱਟਣੀਆਂ ਈ। ਮੈਂ ਅੱਜ ਵੀ ਦੱਸਦੀ ਤੇ ਬਾਅਦ ਚ ਵੀ ਦੱਸੂਗੀ ਇਹੋ ਗੱਲਾਂ।
ਅੱਛਾ, ਸੋਚ ਕੇ ਗੱਲ ਕਰਿਆ ਕਰ, ਘੰਟਾ ਲਾ ਦਿੰਨੀ ਗੱਲ ਕਰਨ ਤੇ।
ਹਾਂਜੀ, ਉਹ ਤੁਹਾਡੇ ਵਰਗਿਆਂ ਦਿਮਾਗ ਫੇਲ ਕਰਤਾ ਮੇਰਾ।
ਮੈਂ ਉਹਨੂੰ ਕਹਿਣਾ ਵਾ,
ਹਾਂ, ਕੀ ਕਹਿਣਾ?
ਪੇਕੇ ਤਾਂ ਗਈ ਆ ਨਾ, ਸੋਚ ਵਿਚਾਰ ਲੈ ਹੁਣ ਜਦੋਂ ਆਉਂਦੀ ਆ ਤੇ ਉਹਨੂੰ ਕਹਿਣਾ ਵੀ ਦੋਵੇਂ ਕੁੜੀਆਂ ਲੈ ਜਾ ਤੇ ਤੈਨੂੰ ਪੈਲੀ ਦਾ ਹਿੱਸਾ ਤੈਨੂੰ ਉੱਥੇ ਦੇ, ਉੱਥੇ ਕੁੜੀਆਂ ਪਾਲ ਲਾ, ਪੜ੍ਹਾ ਲਾ ਤੇ ਜਵਾਨ ਹੋ ਜਾਣਗੀਆਂ ਤੇ ਆ ਜੀ।
ਹੈਂ ਹੂੰ
ਮੇਰੇ ਕੋਲ ਨੀ ਸਿਰ ਦਰਦੀ ਹੁੰਦੀ ਆ।
ਇੱਕ ਦਿਨ ਨੀ ਭਰਜਾਈ ਨੇ ਚੱਲਣਾ, ਇੱਕ ਦਿਨ ਵੀ। ਤੈਨੂੰ ਮੈਂ ਅੱਜ ਵੀ ਦੱਸਦੀ ਆ, ਉਹਨੇ ਨੀ ਉਹ ਝੱਲਣਾ ਤੇ ਨਾ ਉਹ ਝੱਲਣ ਵਾਲੀ ਓ। ਉਹਦੀ ਤੇ ਜ਼ਬਾਨ ਏਡੀ ਭਰਜਾਈ ਦੀ, ਜਿਹੜੀ ਮੇਰੇ ਨਾਲ ਉਹਦੀਆਂ ਗੱਲਾਂ ਕਰ ਗਈ, ਉਹੋ ਜਿਹੀਆਂ ਗੱਲਾਂ ਕਰਕੇ ਗਈ, ਜੇ ਮੈਂ ਦੱਸਾਂ ਘਰ ਚ ਕਪੱਤ ਹੈਂ।
ਜਦੋਂ ਉਹਨੇ ਖਾਣਾ ਆਪਣਾ।
ਮੈਂ ਫਿਰ ਵੀ ਸਿਆਣੀ ਵੀ ਮੈਂ ਆਪਣੀ ਸੱਸ ਨੂੰ ਦੱਸਤਾ ਵੀ ਮਾਤਾ ਮੇਰੇ ਨਾਲ ਉਹਦੀਆਂ ਗੱਲਾਂ ਕਰਕੇ ਗਈ ਓ, ਮੇਰੀ ਜਠਾਣੀ ਲੱਗਦੀ ਤੇ ਮੈਂ ਤਾਂ ਆਖਿਆ ਵੀ ਚੱਲ ਕੋਈ ਨਾ ਦੱਸ ਦਿੰਨੀ।
ਹੂੰ ਮੇਰੀ ਗੱਲ ਸੁਣ, ਭਰਜਾਈ ਉਹ ਏਡੀ ਨਕੰਮੀ, ਚੰਗੇ ਪਿੱਛੇ ਖਾਨਦਾਨ ਦੀ ਹੁੰਦੀ ਨਾ ਤੇ ਨਾ ਕਰਕੇ ਜਾਂਦੀ, ਆਪਣੀਆਂ ਘਰ ਦੀਆਂ ਢੱਕੀਆਂ ਰਹਿਣ ਦਿੰਦੀ, ਤੇਰੇ ਗਾੜੀ ਇਹੋ ਜਿਹੀ ਚਵਲ ਗਾੜੀ ਫੋਲ ਕੇ ਨਾ ਜਾਂਦੀ।
ਹਾਂ, ਉਹ ਜਾ ਮਾਤਾ, ਦਿਮਾਗ ਨਾ ਖਰਾਬ ਕਰ।
ਨਹੀਂ ਕਈ ਤੇ ਜਿਹੜੇ ਇੰਨਾ ਹੋ ਜਾਂਦਾ ਉਹ ਵੀ ਢੱਕ ਲੈਂਦੀਆਂ ਵਾ, ਪਰ ਇਹੋ ਜਿਹੀ ਚਵਲਾਂ ਜਿਹੜੀਆਂ ਢੱਕਦੀਆਂ।
ਤੂੰ ਹਮੇਸ਼ਾ ਉਹਦੇ ਢੱਕਣ ਢੱਕਦੀ ਰਹੀ, ਖੋਲੀ ਨਾ। ਜਿੱਦਣ ਖੁੱਲੇ ਨਾ, ਅੱਖਾਂ ਅੱਡੀਆਂ ਰਹਿ ਜਾਣੀਆਂ ਤੁਹਾਡੀਆਂ ਸਾਰਿਆਂ ਦੀਆਂ। ਚੱਲ ਜਾ ਭਾਂਡੇ ਮਾਂਜ ਲੈ ਜਾ ਕੇ, ਮੈਂ ਨਹੀਂ ਮਾਂਜਣ।
ਹੁਣ ਮੈਨੂੰ ਤੂੰ ਆਹ ਭਾਸ਼ਣ ਦੇਣ ਨੂੰ ਵੀ ਭਾਲਿਆ ਸੀ ਵੀ ਸੁਣ ਮੇਰਾ ਭਾਸ਼ਣ, ਉਹਦੇ ਨਾ ਉਹਨੂੰ ਵਾਧੂ ਕਰ ਛੜਿਆ ਵਾ। ਤੂੰ ਤੇ ਮੇਰਾ ਦਿਲ ਹੀ ਹਰ ਵੇਲੇ ਦਿਖਾਉਂਦੀ ਰਹਿੰਦੀ ਆ। ਉਦੋਂ ਉਹਦੇ ਮਾਪਿਆਂ ਨੇ ਕਿਹਾ ਸੀ ਵੀ ਸਾਡੇ ਗਾੜੀ ਲਾ ਦੇ, ਤੇ ਮੈਂ ਹੀ ਆਖਿਆ ਵੀ ਕਿੱਥੇ ਦੋ ਧੀਆਂ ਲੈ ਕੇ ਤੇ ਕਿੱਥੇ ਨੂੰ ਪੇਕੇ ਕੱਢਦਾ, ਸਾਰਾ ਕੁਝ ਇੱਥੇ ਆ। ਮਰ ਗਿਆ ਨਾਲ ਤੇ ਨਹੀਂ ਰਹਿ ਗਿਆ ਪੁੱਤ ਮੇਰਾ। ਤੇ ਤੂੰ ਤੂੰ ਤਾਂ ਵਾਧੂ ਉਹਨੂੰ ਕਰ ਛੜਿਆ।
ਤੇ ਮੈਨੂੰ
ਨਹੀਂ ਦੋ ਦੀਆਂ ਧੀਆਂ ਵਾ, ਤੂੰ ਗੱਲ ਨਾ ਲਾ ਕੇ ਰੱਖੇ ਤੇ ਕਿਤੇ ਮੈਨੂੰ ਵੀ ਠੰਡ ਪਵੇ। ਤੂੰ ਕਿੱਦਾਂ ਦੀ ਹੋ ਗਈ ਆ, ਤੇਰਾ ਸੁਭਾਅ ਦਵਿੰਦਰ ਕਿੱਦਾਂ ਦਾ ਹੋ ਗਿਆ ਵਾ। ਨਹੀਂ ਕਿਤੇ ਜੀਣ ਦੇ ਨਹੀਂ, ਘਰੇ ਇੱਥੇ ਰਹਿਣਾ, ਆਪਾਂ ਕਿੱਥੇ ਚੱਲ ਜਾਣਾ ਵਾ। ਨਹੀਂ ਏਦਾਂ ਦੀ ਤੇਰੇ ਕੋਲ ਉਮੀਦ ਨਹੀਂ। ਨਹੀਂ ਤੂੰ ਤੇ ਜੀ ਜੀ ਦੀ ਝੋਲੀ ਚ ਪਾਤਾ ਉਹਨੂੰ।
ਆ ਮਗਰਮੱਛ ਦੇ ਅਥਰੂ ਜਿਹੜੇ ਨਾ, ਇਹ ਮਾਤਾ ਮੇਰੇ ਗਾੜੀ ਨਾ ਸੁੱਟਿਆ ਕਰ, ਉਹਦੇ ਗਾੜੀ ਸੁੱਟਿਆ ਕਰ ਚਵਲ ਦੇ, ਤੇ ਉਹਨੂੰ ਲੱਗੇ ਪਤਾ ਵੀ ਕੀ ਕਰਤੂਤਾਂ ਕਰਦੀ ਫਿਰਦੀ ਆ। ਸੱਚੀਆਂ ਗੱਲਾਂ ਦੀ ਪਤਾ ਨਹੀਂ ਕਿਉਂ ਅੱਗ ਲੱਗਦੀ ਤੈਨੂੰ। ਮੇਰੇ ਗਾੜੀ ਬਹਿ ਕੇ ਰੋਣ ਡਿਆ ਪਿਆ ਕਰ, ਮਰਿਆ ਨਹੀਂ ਕੋਈ ਅਜੇ। ਜਾ
ਦਵਿੰਦਰ, ਤੈਨੂੰ ਮਾਸਾ ਤਰਸ ਨਹੀਂ ਆਉਂਦਾ? ਜ਼ਿੰਦਗੀ ਮੈਂ ਵੀ ਏਦਾਂ ਦੀ ਹੰਢਾਈ ਆ, ਪਰ ਤੂੰ ਨਾ, ਤੂੰ ਤੇ ਹੱਦ ਹੀ ਕੁੜੀਏ ਕਰਤੀ ਆ। ਕੀ ਗੱਲ ਵਾ, ਤੇਰਾ ਇੰਨਾ ਪੱਥਰ ਦਿਲ ਵਾ ਹੋ ਗਿਆ ਜਿਹੜੇ ਤੂੰ ਏਦਾਂ ਸਿਣਕ ਸਿਣਕ ਸੁੱਟਦੀ ਰਹਿਨੀ?
ਤੇ ਹੰਡਾਈ ਜਾਓ ਮੇਰੇ ਗਾੜੀ ਕਾਹਦੇ ਹੰਡਾਓ ਜ਼ਿੰਦਗੀ, ਤੁਹਾਡੇ ਕਰਮਾਂ 'ਚ ਹੰਡਾਉਣੀ ਹੋਊਗੀ।
ਕੀ ਤੈਨੂੰ ਮਾੜਾ ਕਹਿਤਾ ਵਾ?
ਆ ਰੋ ਰੋ ਮੈਨੂੰ ਕਾਹਨੂੰ ਦੱਸਦੀਆਂ ਜੇ? ਹੈਂ, ਉਹਨੂੰ ਦੱਸ, ਉਹਨੂੰ ਤੇ ਤੂੰ ਕੁਛ ਕਹਿਣਾ ਨਹੀਂ ਆ। ਉਹ ਗਲਤੀ ਮੰਮੀ ਪਤਾ ਮੇਰੇ ਕੋਲ ਕਿੱਥੋਂ ਹੋਈ ਆ?
ਵੀ ਜਿਹੜੀ ਉਹ ਮੈਂ ਵੀਡੀਓ ਬਣਾਈ ਸੀ ਨਾ, ਉਸ ਮੌਕੇ ਤੇ ਮੈਂ ਤੈਨੂੰ ਵਿਖਾਲਦੀ, ਠੀਕ ਆ? ਮੇਰੇ ਬੰਦੇ ਨੇ ਬੰਦਿਆਂ 'ਚ ਬਹਿਣਾ, ਬਾਹਰ ਬਹਿਣਾ ਖਲੋਣਾ ਵਾ। ਕੱਲ ਨੂੰ ਕਿਸੇ ਨੇ ਨਿੱਕੀ ਜਿਹੀ ਵੀ ਗੱਲ ਕਹਿਤੀ ਨਾ, ਉਹਦਾ ਕੀ ਜੀਣਾ ਰਹੂਗਾ? ਉਹ ਕੋ ਖਾ ਕੇ ਮਰ ਗਿਆ ਤਾਂ ਫਿਰ ਕੀ ਕਰੇਂਗੀ? ਫਿਰ ਕੀ ਕਰੇਂਗੀ?
ਹਾਂ, ਨਾ ਜ਼ਬਾਨਾਂ ਬੋਲ, ਨਾ ਜ਼ਬਾਨਾਂ ਬੋਲ।
ਜਰ ਲੇਗੀ? ਹਾਂ? ਤੇ ਫਿਰ ਗਲਤੀ ਤੇ ਮੇਰੇ ਕੋ ਹੋ ਗਈ ਆ। ਮੈਂ ਤੇ ਰੋਨੀ ਆ ਵੀ ਉਸੇ ਟਾਈਮ ਤੈਨੂੰ ਵਿਖਾਇਆ ਹੁੰਦਾ ਵੀ ਆਹ ਚੰਨ ਚਾੜਿਆ ਤੇ ਤੇਰੀਆਂ ਅੱਜ ਅੱਖਾਂ ਤੋਂ ਜਿਹੜੀ ਪਿਆਰ ਦੀ ਪੱਟੀ ਵੱਜੀ ਨਾ ਉਹਦੀ ਉਹਦੀ ਖੁੱਲਦੀ ਤੇ ਲੱਗ ਪਤਾ ਜਾਂਦਾ ਵੀ ਕੀ ਚੰਦ ਚਾੜਦੀ ਫਿਰਦੀ।
ਤੇ ਫਿਰ ਫਿਰ ਮੈਨੂੰ ਵਿਖਾਇਆ ਕਿਉਂ ਨਹੀਂ?
ਕਿਉਂ ਨਹੀਂ ਘਰ ਛੱਡਦੀ? ਇਸੇ ਕਰਕੇ ਨਹੀਂ ਛੱਡਦੀ, ਉੱਥੇ ਪੀਂਘਾਂ ਪਾਉਂਦੀ ਉਹਦੇ ਨਾਲ। ਮੈਂ ਤੈਨੂੰ ਸੱਚੀਆਂ ਦੱਸਾਂ, ਆਹੋ, ਅੱਗ ਲੱਗ ਗੀਟ ਕਰਤੀ ਆ ਮੀਸਣੀ ਨੇ, ਤੇਰੀ ਨੂੰਹ ਨੇ, ਤੇਰੀ ਪੋਤੀ ਨੇ।
ਫਿਰ ਮੈਨੂੰ ਵਿਖਾਇਆ ਕਿਉਂ ਨਹੀਂ? ਵਿਖਾਉਂਦੀ ਹਾਂ।
ਉਹਨੂੰ ਪਤਾ ਕੀ ਸੀ ਵੀ ਜੇ ਕਿਤੇ ਪਤਾ ਲੱਗ ਗਿਆ ਤੇ ਮੇਰੇ ਪੋਲ ਖੁੱਲ ਜਾਣੇ ਆ। ਉਹਨੇ ਤਾਂ ਮੇਰੀ ਵੀਡੀਓ ਡਿਲੀਟ ਕੀਤੀ। ਉਹ ਜੇ ਕਿਤੇ ਉਦਣ ਵਿਖਾ ਦਿੰਦੀ ਨਾ ਤੈਨੂੰ ਵੀਡੀਓ ਤਾਂ ਤੈਨੂੰ ਲੱਗ ਪਤਾ ਜਾਂਦਾ ਵੀ ਕੀ ਚੰਦ ਚਾੜਦੀ ਫਿਰਦੀ ਆ।
ਤੂੰ ਮੈਨੂੰ ਵਿਖਾਉਂਦੀ ਤੇ ਸਹੀ, ਮੈਂ ਵੀ ਤੈਨੂੰ ਮੂੰਹ ਤੋਂ ਨਹੀਂ ਹੱਥ ਫੇਰਦੀ, ਮੈਂ ਤੈਨੂੰ ਕਹਿੰਦੀ ਵੀ ਹਾਂ ਦਵਿੰਦਰ, ਤੂੰ ਸੱਚੀ ਆ।
ਆਹੋ, ਫਿਰ ਤੂੰ ਕੱਢ ਦੇਣਾ ਸੀ, ਤੂੰ ਫਿਰ ਵੀ ਨਹੀਂ ਕੁਛ ਕਹਿਣਾ, ਫਿਰ ਵੀ ਤੂੰ ਟੱਕ ਲੈਣੀਆਂ ਸੀ।
ਹਾਏ ਨੀ ਮੈਂ ਮਰ ਜਾਣੀ, ਕੀ ਕਰਾਂ ਇਹਦਾ? ਇਹ ਮੈਨੂੰ ਤਾਂ ਕੁਛ।